बहुत बधाई हो। और इस बधाई के मौके पे ग्रीन प्लैनेट की तरफ से हम सब ने मिल के यहाँ पे ट्री प्लांटेशन और ट्री डिस्ट्रीब्यूशन का काम किया है और हम सब लोग मिल के इस अपनी धरती को हरा भरा बनाने में सहयोग दीजिए और ताकि पूरी धरती को हरा भरा बनाकर इसका टेम्परेचर कंट्रोल कर सकें, ताकि हमारे आने वाले जनरेशन भी एक अच्छी सांस ले सके, शुद्ध सांस ले सके। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਸ ਅਰਥ ਡੇ ਦੇ ਮੌਕੇ ਦੇ ਉੱਤੇ ਗ੍ਰੀਨ ਪਲੈਨੇਟ ਮਿਸ਼ਨ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਜਿਹਦੇ ਵਿੱਚ ਅਸੀਂ ਰੁੱਖ ਲਾਓ ਤੇ ਧਰਤੀ ਬਚਾਓ ਦੇ ਨਾਅਰੇ ਨਾਲ ਚੱਲੇ ਹਾਂ। ਤੇ ਅੱਜ ਅਸੀਂ ਉਸੇ ਉਪਲਕਸ਼ ਦੇ ਵਿੱਚ ਅਸੀਂ ਬਹੁਤ ਸਾਰੇ ਰੁੱਖ ਲਾਏ ਵੀ ਆ ਤੇ ਅੱਜ ਬਹੁਤ ਸਾਰੀ ਟੀਮ ਜਿਹੜੀ ਹੈਗੀ ਆ ਚੌਂਕ ਦੇ ਵਿੱਚ ਰੁਕ ਕੇ ਹਰ ਇੱਕ ਬੰਦੇ ਨੂੰ ਰੁੱਖ ਦਿੱਤੇ ਜਾ ਰਹੇ ਨੇ ਤਾਂ ਕਿ ਉਹ ਆਪਣੇ ਘਰਾਂ ਵਿੱਚ ਲਾਣ ਔਰ ਇਸ ਧਰਤੀ ਦਾ ਵੱਧਦਾ ਹੋਇਆ ਟੈਂਪਰੇਚਰ ਔਰ ਜਿਹੜਾ ਵਾਤਾਵਰਨ ਦੂਸ਼ਿਤ ਹੋ ਰਿਹਾ, ਦਿਨ ਪਰ ਦਿਨ ਗੱਡੀਆਂ ਜਿਹੜੀਆਂ ਪੋਲਿਊਸ਼ਨ ਕਰ ਰਹੀਆਂ, ਜਿੰਨੀਆਂ ਗੱਡੀਆਂ ਅਸੀਂ ਘਰ ਵਿੱਚ ਖਰੀਦਦੇ ਹਾਂ ਉਹ ਤੋਂ ਦਸ ਗੁਣਾ ਸਾਨੂੰ ਰੁੱਖ ਲਾਣੇ ਚਾਹੀਦੇ ਆ। ਤੇ ਇਹ ਰੁੱਖ ਆਪਾਂ ਅੱਜ ਵੰਡ ਰਹੇ ਹਾਂ ਸਾਰਿਆਂ ਨੂੰ ਤੇ ਆਪਣੇ ਘਰਾਂ ਵਿੱਚ ਲਾ ਕੇ ਇਹਨੂੰ ਵਧੀਆ ਢੰਗ ਦੇ ਨਾਲ ਆਪਾਂ ਆਪਣੀ ਜ਼ਮੀਨ ਨੂੰ ਬਚਾ ਸਕਦੇ ਹਾਂ, ਆਪਣੇ ਵਾਤਾਵਰਨ ਨੂੰ ਬਣਾ ਸਕਦੇ ਹਾਂ। ਸੋ ਇਸ ਦੇ ਉੱਤੇ ਪ੍ਰੈਸ ਮੀਡੀਆ ਅਵਤਾਰ ਜੀ ਹੁਣੀ ਸਾਡੇ ਕੋਲ ਅੱਜ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਆ ਕੇ ਸਾਡੀ ਇੱਥੇ ਕਵਰੇਸ਼ਨ ਕੀਤੀ ਆ ਤੇ ਬਹੁਤ ਹੀ ਵਧੀਆ। ਸਾਰਿਆਂ ਨੂੰ ਇਹੀ ਉਪਰਾਲਾ ਕਰਨ ਦਾ ਮੈਂ ਬੇਨਤੀ ਕਰਾਂਗਾ ਕਿ ਆਪਣੇ ਆਪਣੇ ਏਰੀਆ 'ਚ, ਮੁਹੱਲਿਆਂ 'ਚ, ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਓ ਤਾਂ ਕਿ ਆਪਾਂ ਆਪਣੀ ਧਰਤੀ ਮਾਂ ਨੂੰ ਬਚਾ ਸਕੀਏ।
ਸਰਦਾਰ ਜੀ, ਆਪਣੇ ਜਥੇਬੰਦੀ ਦਾ ਨਾਮ ਲਿਆ ਜਾਵੇ, ਕਿਹੜੀ ਜਥੇਬੰਦੀ ਆ
ਕਹਿ ਤਾ ਜੀ, ਕਹਿ ਤਾ, ਗ੍ਰੀਨ ਪਲੈਨੇਟ ਮਿਸ਼ਨ।
ਇਹ? ਕਿੰਨਵੇਂ ਆ, ਕਿੰਨਾ ਸਮਾਗਮ ਕਰਾ ਰਹੇ ਜੀ ਤੁਸੀਂ?
ਓਕੇ
ਕਿੰਨਾ ਸਮਾਗਮ ਜੀ ਇੱਕ ਕੈਂਪ ਕਿੰਨਾ ਦਾ ਹੋਇਆ ਹੈ ਜੀ?
ਓਕੇ ਜੀ, ਓਕੇ। ਐਦਾਂ ਤਾਂ ਹਜ਼ਾਰਾਂ ਹੋ ਗਏ ਹੁਣ।
ਹਜ਼ਾਰਾਂ ਹੋ ਗਏ ਆਲ ਓਵਰ ਇੰਡੀਆ।
ਹਾਂ, ਚਲੋ ਕਰਦਾ ਮੈਂ, ਬੋਲ ਕਰ ਦੋ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਪੱਚੀ ਸਾਲਾਂ ਤੋਂ ਆਲ ਓਵਰ ਇੰਡੀਆ।
ਠੀਕ ਹੈ ਜੀ।
ਸੰਦੇਸ਼ ਕੀ ਦੇਣਾ ਚਾਹੁੰਦੇ ਸਾਰੇ ਲੋਕਾਂ ਨੂੰ ਜੀ?
ਸੋ ਇਹ ਗ੍ਰੀਨ ਪਲੈਨਟ ਮਿਸ਼ਨ ਜਿਹੜਾ ਪਿਛਲੇ ਲਗਭਗ ਤੇਈ ਸਾਲ ਤੋਂ ਉੱਤੋਂ ਅਸੀਂ ਇਹੀ ਕੰਮ ਕਰ ਰਹੇ ਹਾਂ ਜੀ ਕਿ ਆਪਣੀ ਧਰਤੀ ਨੂੰ ਬਚਾਉਣ ਵਾਸਤੇ, ਜ਼ਮੀਨ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੇ ਹਾਂ। ਅਸੀਂ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਕੈਂਪ ਲਾਉਂਦੇ ਹਾਂ, ਕਦੀ ਖੂਨ ਕੈਂਪ ਲਾਈਦਾ, ਕਦੀ ਟਰੀ ਪਲਾਂਟੇਸ਼ਨ ਲਾਈਦੀ ਆ ਤੇ ਜਿਵੇਂ ਜਿਵੇਂ ਜਿ- ਜਿੱਥੇ ਜਿੱਥੇ ਲੋੜ ਹੁੰਦੀ ਆ ਉਹਦੇ ਮੁਤਾਬਕ ਅਸੀਂ ਬਹੁਤ ਸਾਰੇ ਕੈਂਪ ਲਾਉਂਦੇ ਹਾਂ। ਤੋ ਅੱਜ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਕੈਂਪ ਲਾਇਆ ਹੈਗਾ, ਜਿਹੜੇ ਚੌਂਕ ਦੇ ਵਿੱਚ ਜਿੱਥੇ ਕਿ ਦਰਖਤ ਟਰੀ ਡਿਸਟ੍ਰੀਬਿਊਸ਼ਨ ਕੀਤਾ ਜਾ ਰਿਹਾ।
ਆਪਣਾ ਦਫ਼ਤਰ ਦਾ ਨਾਮ ਤੇ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਤੋ ਇਹ ਸਾਡਾ ਗ੍ਰੀਨ ਪਲੈਨਟ ਜਿਹੜਾ ਪਠਾਨਕੋਟ ਚੌਂਕ ਦੇ ਵਿੱਚ ਆਫਿਸ ਆ ਜੀ ਸਾਡਾ, ਉੱਥੇ ਹੀ ਅਸੀਂ ਸਾਰਾ ਸਾਡਾ ਹੈੱਡ ਆਫਿਸ ਉੱਥੇ ਆ, ਪੂਰੇ ਆਲ ਓਵਰ ਇੰਡੀਆ ਸਾਡਾ ਕੰਮ ਹੈ ਤੇ ਜਿਹਦੇ ਵਿੱਚ ਅਸੀਂ ਆਪਣੇ ਕਿਸਾਨਾਂ ਨੂੰ, ਹਰ ਬੰਦੇ ਨੂੰ ਔਰਗੈਨਿਕ ਖੇਤੀ ਕਰਾਉਣ ਬਾਰੇ ਅਸੀਂ ਸਿੱਖਿਆ ਦਿੰਦੇ ਹਾਂ, ਕਿਵੇਂ ਉਹ ਆਪਣੀਆਂ ਖੇਤੀ ਨੂੰ ਔਰਗੈਨਿਕ ਕਰਕੇ ਕੈਮੀਕਲ ਜ਼ਹਿਰਾਂ ਤੋਂ ਮੁਕਤ ਹੋ ਸਕਦੇ ਆ।
ਸਰਦਾਰ ਜੀ, ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਦੇਖੋ ਜੀ, ਸਾਡਾ ਸੰਪਰਕ ਨੰਬਰ ਜਿਹੜਾ ਹੈਗਾ ਬੋਰਡ ਉੱਤੇ ਵੀ ਲਿਖਿਆ ਹੈਗਾ ਔਰ ਇਹਨੂੰ ਕਹਿੰਦੇ ਆ ਜਿਹੜਾ ਟੋਲ ਫ੍ਰੀ ਨੰਬਰ ਆ ਸਾਡਾ ਇੱਕ ਅੱਠ ਜ਼ੀਰੋ ਜ਼ੀਰੋ ਕਿੰਨਾ ਜੀ ਹੋਰ ਇੱਕ ਤਿੰਨ ਸੱਤ four six nine nine।
ਇੱਕ ਵਾਰ ਪੰਜਾਬੀ ਦੱਸਿਆ ਜਾਵੇ।
ਦੇਖੋ ਜੀ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਚਾਰ ਸੱਤ ਤਿੰਨ ਕਿੰਨਾ ਇੱਕ ਤਿੰਨ ਸੱਤ ਚਾਰ ਛੇ ਨੌਂ ਨੌਂ। ਇਹਦੇ ਤੇ ਸੰਪਰਕ ਕਰਕੇ ਜਿਹੜੇ ਵੀ ਲੋਕ ਆਪਣੀ ਜ਼ਮੀਨਾਂ ਨੂੰ ਔਰਗੈਨਿਕ ਕਰਨਾ ਚਾਹੁੰਦੇ ਆ, ਜ਼ਮੀਨ ਨੂੰ ਵਧੀਆ ਬਣਾਉਣਾ ਚਾਹੁੰਦੇ ਆ, ਕਿਸਾਨ ਆਪਣੀ ਖੁਹਾ- ਖੁਸ਼ਹਾਲੀ ਵਿੱਚ ਆਉਣਾ ਚਾਹੁੰਦਾ, ਸਾਡੇ ਨਾਲ ਸੰਪਰਕ ਕਰਨ।
ਬਚਾਈਏ ਧਰਤੀ ਨੂੰ ਬਚਾਈਏ। ਅੱਜ ਅੰਮ੍ਰਿਤਸਰ ਦੇ ਉਹ ਬੱਚੇ ਨੂੰ ਦੇ ਰਹੇ ਆ, ਉਹ ਇਹ ਹਰੇਕ ਨੂੰ ਖਾਣ ਨੂੰ ਜੋ ਚੀਜ਼ ਜਾਂਦਾ ਹੈ, ਉਹ ਇਹ ਸਾਰੇ ਖਾਣ ਦੇ ਪੌਦੇ ਲਗਾਉਣ ਵਾਸਤੇ ਉਹਨਾਂ ਵਾਸਤੇ ਸਾਡਾ ਕਹਿਣਾ ਹੈ। Avtar Singh Madopuri ਜੀ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਇਸ ਇਸੇ ਰੁੱਖ ਦੇ ਨਾਲ ਹੀ ਆਪਾਂ ਜੀ ਜੰਤ ਨੂੰ ਜੋ ਸੰਸਾਰ ਦੇ ਵਿੱਚ ਵਾਤਾਵਰਨ ਜਿਹੜੀ ਹੈਗੀ ਆ, ਪ੍ਰਤੀਗਿਆ ਹੈਗੀ ਆ, ਉਹ ਵਾਤਾਵਰਨ ਬਚਾਓ ਤੇ ਜਾਂਦੇ ਆ। ਸਰਦਾਰ ਸਿੰਘ ਮਾਧੋਪੁਰੀ ਜੀ ਦੇ ਬਹੁਤ ਵਧਾਈਆਂ। ਨਾਲੇ ਸਰਕਾਰ ਨੂੰ ਇਹ ਵਿਧਾਨ ਵਾਸੀਆਂ ਨੂੰ ਇਹਨਾਂ ਨੇ ਸੰਦੇਸ਼ ਦਿੱਤਾ ਹੈ, ਆਓ ਰੁੱਖ ਲਗਾਈਏ, ਆਪਣੀ ਜ਼ਿੰਦਗੀ ਬਚਾਈਏ ਤੇ ਸਾਰਿਆਂ ਨੂੰ ਬਚਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਬਹੁਤ ਹੀ ਮਹੱਤਵਪੂਰਨ ਦਿਨ ਦੇ ਲਈ ਮੈਂ ਪਹਿਲਾਂ ਤਾਂ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਇਹਨਾਂ ਦੇ ਜ਼ਰੀਏ ਅਸੀਂ ਲੱਖਾਂ ਦੁਨੀਆ ਦੇ ਵਿੱਚ ਪਹੁੰਚ ਰਹੇ ਹਾਂ। ਸੋ ਮੈਂ ਅੱਜ ਦੇ ਦਿਨ ਦੇ ਲਈ ਆਪ ਸਾਰਿਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਜਿਵੇਂ ਅੱਜ ਸਾਡੀ ਸ- ਜਥੇਬੰਦੀ ਜਿਹੜੀ ਗ੍ਰੀਨ ਪਲੈਨਟ ਮਿਸ਼ਨ, ਜੋ ਕਿ ਅਸੀਂ ਪਿਛਲੇ ਲਗਭਗ ਤੇਈ ਸਾਲਾਂ ਤੋਂ ਇੱਕੋ ਹੀ ਕੰਮ ਕਰ ਰਹੇ ਹਾਂ, ਧਰਤੀ ਬਚਾਉਣ ਦਾ ਕੰਮ ਕਰ ਰਹੇ ਹਾਂ। ਇਸ ਧਰਤੀ ਨੂੰ ਬਚਾਉਣ ਦੇ ਲਈ ਸਾਨੂੰ ਮਾਤਰ ਆਪਣੇ ਪੈਸਟੀਸਾਈਡ ਕੈਮੀਕਲ ਤੋਂ ਬਚਣਾ ਪਊਗਾ। ਜਿੰਨੀਆਂ ਜ਼ਹਿਰਾਂ ਜਿਹੜੀਆਂ ਅਸੀਂ ਆਪਣੇ ਖੇ- ਖੇਤਾਂ ਵਿੱਚ ਪਾ ਰਹੇ ਹਾਂ, ਵਾਤਾਵਰਨ ਹਵਾ ਨੂੰ ਦੂਸ਼ਿਤ ਕਰ ਰਹੇ ਹਾਂ। ਜੇ ਆਪਾਂ ਚਾਹੁੰਦੇ ਹਾਂ ਆਪਣੀ ਆਉਣ ਵਾਲੀ ਜਨਰੇਸ਼ਨ ਇੱਕ ਵਧੀਆ ਵਾਤਾਵਰਨ ਨੂੰ ਲਵੇ, ਤੇ ਉਹਦੇ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਤੋ ਅੱਜ ਦੇ ਦਿਨ ਦੇ ਵਿੱਚ ਅਸੀਂ ਇਹ ਵੱਧ ਤੋਂ ਵੱਧ ਰੁੱਖ ਜਿਹੜੇ ਹੈਗੇ ਲੋਕਾਂ ਵਿੱਚ ਵੰਡੇ ਨੇ, ਤਾਂ ਕਿ ਉਹ ਆਪਣੇ ਘਰਾਂ ਵਿੱਚ ਲਾਉਣ ਤੇ ਜਿਹੜਾ ਵਾਧਾ ਹੋਇਆ ਪੋਲੂਸ਼ਨ ਆ, ਜਿਵੇਂ ਕਿ ਹਰ ਸਾਲ ਸਕੂਟਰ ਗੱਡੀਆਂ ਵੱਧਦੀਆਂ ਜਾ ਰਹੀਆਂ, ਇਸੇ ਹੀ ਤਾਦਾਦ ਦੇ ਨਾਲ ਸਾਨੂੰ ਆਪਣੇ ਰੁੱਖ ਵਧਾਉਣੇ ਚਾਹੀਦੇ ਆ, ਤਾਂ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਆਕਸੀਜਨ, ਜਿਵੇਂ ਖਾਣਾ ਜ਼ਰੂਰੀ ਹੈ, ਉਵੇਂ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਸਾਡੇ ਲਈ ਆਕਸੀਜਨ ਆ। ਤੇ ਆਕਸੀਜਨ ਕੋਈ ਬਾਜ਼ਾਰੋਂ ਨਹੀਂ ਮਿਲਦੀ। ਆਕਸੀਜਨ ਨੂੰ ਲ- ਕਰ ਲਿਆਉਣਾ ਪੈਣ ਦੇ ਲਈ ਤੁਹਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਪੈਣਗੇ। ਸੋ ਇਹ ਮੇਰੀ ਇੱਕ ਬੇਨਤੀ ਹੈ ਸਾਰੀ ਦੁਨੀਆ ਨੂੰ ਕਿ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਓ। ਤੋ ਮੈਂ ਇਸ ਗੱਲ ਦੇ ਉੱਤੇ ਬਹੁਤ ਬਹੁਤ ਧੰਨਵਾਦ ਦਿੰਦਾ ਪ੍ਰੈਸ ਮੀਡੀਆ ਦਾ, ਤੇ ਇਹਨਾਂ ਨੇ ਸਾਡਾ ਇੱਥੇ ਆ ਕੇ ਪੂਰਾ ਕਵਰ ਕੀਤਾ ਹੈ। ਤੇ ਬਾਕੀ ਸਾਰੀ ਜਨਤਾ ਨੂੰ ਇਹ ਐਲਾਨ ਕਰਦਾ ਜਾਂ ਇੱਕ ਬੇਨਤੀ ਕਰਦਾ ਕਿ ਪਲੀਜ਼ ਆਪਣੇ ਆਲੇ ਦੁਆਲੇ ਇਹ ਕਦਮ ਜ਼ਰੂਰ ਚੱਕੋ ਤੇ ਚੰਗੇ ਤੋਂ ਚੰਗੇ ਕਮੈਂਟ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਆਵਾਜ਼ ਹਰ ਬੰਦੇ ਤੱਕ ਪਹੁੰਚ ਸਕੇ ਤੇ ਆਪਾਂ ਆਪਣੀ ਧਰਤੀ ਨੂੰ ਹਰਿਆ ਭਰਿਆ ਬਣਾ ਸਕੀਏ।
ਜਿੱਥੇ ਲਾਇਆ ਕੈਂਪ ਰਿਹਾ, ਉਹਦਾ ਨਾਂ ਲਿਆ ਜਾਵੇ।
ਸੋ ਅੱਜ ਜਿਹੜਾ ਕੈਂਪ ਆ, ਇਹ ਜਲੰਧਰ ਸ਼ਹਿਰ ਦੇ ਵਿੱਚ ਸੋਢਲ ਚੌਂਕ ਦੇ ਵਿੱਚ ਲਾਇਆ ਗਿਆ ਜੀ। ਤੇ ਆਵਾ ਤੋਂ ਆਵਾਗੌਲ ਤੋਂ ਵੈਸੇ ਅਸੀਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ, ਇੰਡੀਆ ਦੀਆਂ ਹਰ ਜਗ੍ਹਾ ਦੇ ਉੱਤੇ ਲਾਉਂਦੇ ਹਾਂ, ਪਰ ਅੱਜ ਅਸੀਂ ਸੋਢਲ ਚੌਂਕ ਦੇ ਵਿੱਚ ਇਹ ਕੈਂਪ ਲਾਇਆ ਹੈ।
ਨੰਬਰ ਬੋਲੋ ਦੁਬਾਰਾ। ਸੋ ਅੱਜ ਧਰਤੀ ਦਿਵਸ ਦੇ ਉੱਤੇ ਗ੍ਰੀਨ ਪਲੈਨਟ ਮਿਸ਼ਨ ਵੱਲੋਂ ਅੱਜ ਟਰੀ ਪਲਾਂਟੇਸ਼ਨ ਤੇ ਟਰੀ ਡਿਸਟ੍ਰੀਬਿਊਸ਼ਨ ਦਾ ਇਹ ਉਪਰਾਲਾ ਕੀਤਾ ਗਿਆ। ਸੋ ਜਿਹਦੇ ਵਿੱਚ ਜਲੰਧਰ ਦੇ ਵਿੱਚ ਸੋਢਲ ਚੌਂਕ ਦੇ ਵਿੱਚ ਇਹ ਕੈਂਪ ਲਾਇਆ ਗਿਆ, ਜਿਹਦੇ ਵਿੱਚ ਅਸੀਂ ਲਗਭਗ ਕੋਈ ਦੋ ਸੌ ਤੋਂ ਚਾਰ ਸੌ ਬੂਟਾ ਆਮ ਜਨਤਾ ਨੂੰ ਵੰਡਿਆ ਤੇ ਉਹਨਾਂ ਨੂੰ ਜਾਗਰੂਕ ਕਰਾਇਆ ਕਿ ਉਹ ਆਪਣੇ ਘਰਾਂ ਵਿੱਚ ਬੂਟੇ ਲਾਉਣ, ਤਾਂ ਕਿ ਆਪਾਂ ਆਉਣ ਵਾਲਾ ਜਿਹੜਾ ਭਵਿੱਖ ਆ ਉਹਨੂੰ ਸੁਰੱਖਿਅਤ ਕਰ ਸਕੀਏ, ਆਕਸੀਜਨ ਦਾ ਲੈਵਲ ਨੂੰ ਵਧਾ ਸਕੀਏ ਤੇ ਨਾਲ ਦੀ ਨਾਲ ਆਪਣੀ ਧਰਤੀ ਦਾ ਜਿਹੜਾ ਵੱਧ ਰਿਹਾ ਟੈਂਪਰੇਚਰ ਨੂੰ ਖ- ਸਹੀ ਕਰ ਸਕੀਏ। ਸਾਡਾ ਇੱਕ ਮਿਸ਼ਨ ਦਾ ਮਿਸ਼ਨ Song ਆ, ਜਿਹਦੇ ਵਿੱਚ ਅਸੀਂ ਹਰ ਇੱਕ ਦੁਨੀਆ ਨੂੰ ਜਾਗਰੂਕ ਕਰਨ ਲਈ ਕਹਿੰਦੇ ਆ, ਜਿਹਦੇ ਵਿੱਚ ਸਾਡੇ ਗੁਰਬਾਣੀ ਦੀ ਤੁਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜਿਵੇਂ ਕਿ ਪਵਨ ਜਿਹੜਾ ਹੈਗਾ ਸਾਡਾ ਗੁਰੂ ਆ, ਪਾਣੀ ਸਾਡਾ ਪਿਤਾ ਆ ਤੇ ਐਦਾਂ ਹੀ ਮਾਤਾ ਸਾਡੀ ਧਰਤੀ ਆ। ਉਸੇ ਦੇ ਬੇਸ ਦੇ ਉੱਤੇ ਇਹ ਜਿਹੜੀ ਸਾਡੀ ਸੰਸਥਾ ਚੱਲ ਰਹੀ ਆ ਤੇ ਇਹ ਸੰਸਥਾ ਦਾ ਪਹਿਲਾ ਕੰਮ ਇਹ ਆ ਕਿ ਆਪਾਂ ਆਪਣੀ ਧਰਤੀ ਨੂੰ ਬਚਾਈਏ, ਆਪਣੀਆਂ ਜਿਹੜੀਆਂ ਕੈਮੀਕਲ ਖਾਦਾਂ ਪਾ ਰਹੇ ਆ ਇਹਨੂੰ ਛੱਡ ਕੇ, ਪੈਸਟੀਸਾਈਡ ਨੂੰ ਛੱਡ ਕੇ ਦੁਬਾਰਾ ਮੁੜ ਆਪਾਂ ਆਰਗੈਨਿਕ ਖੇਤੀ ਵੱਲ ਚੱਲੀਏ।
ਧਰਤ ਮਹਾਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੈ
ਸਗਲ ਜਗਤ। ਆਇਓ ਆਇਓ ਹਮ ਆਏਂਗੇ। इसे जो कसम है, जो वादा है, जो हो चुका जो हो चुका हम बनाएंगे।
क्या है तो जहां
ना कुछ नहीं, हाथ हाथ एक को बताएंगे।
आज।